ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ Goodlookreepsboutique ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਦੇਖਿਓ ਐਂਡ ਤੱਕ। ਤੇ ਅੱਜ ਅਸੀਂ ਤੁਹਾਨੂੰ ਦਿਖਾਉਣਗੇ ਜਾਰਜਟ ਦੇ ਨਿਊ ਪ੍ਰਿੰਟ। ਕੱਲ ਆਪਾਂ ਵੀਡੀਓ ਪਾਈ ਸੀ, ਪਰਸੋਂ ਪਾਈ ਸੀਗੀ। ਕੱਲ ਵਾਲੀ ਵੀਡੀਓ ਦੇ ਵਿੱਚ ਸਿਰਫ ਦੋ ਸੂਟ ਅਵੇਲੇਬਲ ਨੇਗੇ, ਦੋ ਸੂਟ ਰਹਿ ਗਏ ਤੇ ਅੱਜ ਨਿਊ ਸਟਾਕ ਆਇਆਗਾ ਆਪਣਾ ਤੇ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਕਾਫੀ ਇੰਨੀ ਕੁ ਜ਼ਿਆਦਾ ਡਿਮਾਂਡ ਸੀਗੀ ਸੂਟਾਂ ਦੀ ਕਿਉਂਕਿ ਪ੍ਰਿੰਟ ਇੰਨੇ ਜ਼ਿਆਦਾ ਸੋਹਣੇ ਨੇਗੇ ਕਿ ਇਹਨਾਂ ਦਾ ਰੇਟ ਹੈ ਜਿਹੜਾ ਬਿਲਕੁਲ ਸਹੀ ਹੈਗਾ। ਸਟੱਫ ਦੀ ਕੁਆਲਿਟੀ ਜੇ ਤੁਸੀਂ ਕਹੋਗੇ ਕਾਫੀ ਜ਼ਿਆਦਾ ਸੋਹਣੀ ਹੈਗੀ, ਪਰ ਜਿਹੜੇ ਵੀ ਆਰਡਰ ਆਏ ਹੋਏ ਨੇ ਸਾਰੇ ਮੰਡੇ ਕੋਰੀਅਰ ਹੋਣਗੇ ਤੇ ਅੱਜ ਸੈਟਰਡੇ ਤੇ ਸੰਡੇ ਦੋ ਦਿਨ ਵੇਟ ਕਰ ਲਿਓ ਪਲੀਜ਼। ਤੇ ਇਹਨਾਂ ਦੀ ਕੁਆਲਿਟੀ ਇੰਨੀ ਕੁ ਜ਼ਿਆਦਾ ਸੋਹਣੀ ਆ, ਪ੍ਰਿੰਟ ਇੰਨਾ ਕੁ ਜ਼ਿਆਦਾ ਸੋਹਣਾ ਹੈਗਾ, ਤਾਂ ਕਰਕੇ ਆਪਾਂ ਪੂਰੇ ਰੋਲ ਹੀ ਲਿਆਂਦੇ। ਕਾਫੀ ਜ਼ਿਆਦਾ ਡਿਮਾਂਡ ਹੈ ਇਹਨਾਂ ਦੀ, ਭੈਣਾਂ ਬਾਰ-ਬਾਰ ਮੰਗ ਰਹੀਆਂ ਨੇਗੀਆਂ ਸੂਟ ਤੇ ਤਾਂ ਕਰਕੇ ਫਿਰ ਆਪਣੇ ਕੋਲੇ ਨਹੀਂ ਮਿਲਦਾ ਹੈਗਾ। ਫਿਰ ਬਾਅਦ ਚੋਂ ਸੂਟ ਇੱਕ ਇੱਕ ਸੂਟ ਲਿਆਉਂਦੇ ਸੀ ਨਾ ਆਪਾਂ ਨੂੰ ਮਿਲਦੇ ਨਹੀਂ ਸੀਗੇ, ਤਾਂ ਕਰਕੇ ਆਪਾਂ ਰੋਲ ਲਿਆਂਦੇ ਨੇਗੇ। ਰੋਲ ਦੇ ਵਿੱਚ ਹੈਗੇ ਨੇ, ਕਿਸੇ 'ਚ ਚਾਰ ਸੂਟ ਨੇਗੇ, ਕਿਸੇ 'ਚ ਤਿੰਨ ਸੂਟ ਨੇਗੇ। ਆਪਣਾ ਫਾਸਟਲੀ ਆਰਡਰ ਕਰਕੇ ਪੇਮੈਂਟ ਕਰਕੇ ਸੂਟ ਤੁਸੀਂ ਰਖਵਾ ਸਕਦੇ ਹੋ। ਠੀਕ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਸਾਰੇ ਇਹ ਖੋਲ ਕੇ ਦਿਖਾਉਂਗੀ ਸੂਟ, ਤੁਸੀਂ ਦੇਖਿਓ। ਪਹਿਲਾ ਸੂਟ ਮੈਂ ਤੁਹਾਨੂੰ ਦਿਖਾਉਣੀ ਹੈ, ਪੈਰਟ ਕਲਰ ਦਾ ਸੂਟ ਹੈ। ਇੰਨਾ ਕੁ ਜ਼ਿਆਦਾ ਸੋਹਣਾ ਸੂਟ ਹੈ ਨਾ ਜਿੰਨਾ ਵੀ ਤੁਸੀਂ ਕਹਿ ਲਓ। ਸਾਰੇ ਪ੍ਰਿੰਟ ਹੀ ਬਹੁਤ ਸੋਹਣੇ ਨੇਗੇ, ਕੋਈ ਵੀ ਐਸਾ ਨਹੀਂ ਹੈਗਾ ਵੀ ਪ੍ਰਿੰਟ। ਇਹਦੇ ਵਿੱਚ ਤਿੰਨ ਸੂਟ ਅਵੇਲੇਬਲ ਨੇਗੇ। ਆਪਣਾ ਫਾਸਟਲੀ ਆਰਡਰ ਕਰ ਦਿਓ। ਇੱਕ ਹਜ਼ਾਰ ਪੰਜਾਹ ਇਹਨਾਂ ਦਾ ਪ੍ਰਾਈਸ ਹੈਗਾ। ਦੁਪੱਟਾ ਤੁਸੀਂ ਕਹੋਗੇ ਜਿਸ ਤਰ੍ਹਾਂ ਦਾ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਬਿਨਾਂ ਦੁਪੱਟੇ ਤੋਂ ਲੈਣਾਗਾ ਤਾਂ ਬਿਨਾਂ ਦੁਪੱਟੇ ਤੋਂ ਲੈ ਸਕਦੇ ਹੋ। ਸਟੱਫ ਦੀ ਤੁਸੀਂ ਕੁਆਲਿਟੀ ਦੇਖਿਓ, ਇੰਨੀ ਕੁ ਜ਼ਿਆਦਾ ਸੋਹਣੀ ਜਾਰਜਟ ਹੈ, ਨਿਊ ਉਹ ਹੈਗਾ ਫੈਬਰਿਕ। ਇੱਕ ਵੀ ਸੂਟ ਨਹੀਂ ਰਿਹਾ ਹੈਗਾ, ਆਪਾਂ ਦੋ ਦਿਨਾਂ ਤੋਂ ਵੀਡੀਓ ਪਾ ਰਹੇ ਹਾਂ ਇਹਨਾਂ ਦੀ। ਹਜੇ ਮੈਂ ਸੋਚਿਆ ਸੀ ਵੀ ਮੈਂ ਆਪਣੇ ਲਈ ਸਿਲਾਈ ਕਰਾਉਂਗੀ ਕੋਈ ਸੂਟ, ਪਰ ਮੈਨੂੰ ਨਹੀਂ ਮਿਲਿਆ ਹੈਗਾ ਸੂਟ ਸਟਿਚਿੰਗ ਲਈ। ਤੇ ਵਰਕ ਵਾਲੇ ਸੂਟਾਂ ਦੇ ਆਰਡਰ ਆਏ ਸੀਗੇ, ਉਹਨਾਂ ਦੇ ਆਪਾਂ ਵਰਕ ਤੇ ਲਗਵਾ ਦਿੱਤੇ ਨੇਗੇ ਸੂਟ।
ਕੱਲ ਤੇ ਪਰਸੋਂ ਦੋ ਦਿਨਾਂ ਦੇ ਆਰਡਰ ਆ ਰਹੇ ਸੀਗੇ ਮਸ਼ੀਨ ਵਰਕ ਦੇ, ਤੇ ਹੈਂਡ ਵਰਕ ਦੇ ਵੀ ਆਏ ਹੋਏ ਨੇਗੇ। ਮਸ਼ੀਨ ਵਰਕ ਵਾਲਿਆਂ ਦੇ ਆਪਾਂ ਲਗਾ ਦਿੱਤੇ ਨੇਗੇ ਸੂਟ, ਕੋਈ ਗੱਲ ਨਹੀਂ, ਜਲਦ ਰੈਡੀ ਹੋ ਜਾਣਗੇ। ਦਸ ਤੋਂ ਪੰਦਰਾਂ ਦਿਨਾਂ ਦਾ ਟਾਈਮ ਲੈ ਕੇ ਚੱਲਿਓ, ਐਮਰਜੈਂਸੀ ਸੂਟ ਉਹ ਅਸੀਂ ਜਲਦੀ ਦੇਵਾਂਗੇ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਪੈਰਟ ਕਲਰ ਦਾ ਸੂਟ ਹੈਗਾ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ।
ਕੈਮਰੇ ਦੇ ਵਿੱਚ ਥੋੜਾ ਜਿਹਾ ਕਲਰ ਦਾ ਫਰਕ ਆ ਰਿਹਾ ਜੀ।
ਹਾਂਜੀ, ਬਾਕੀ ਤੁਹਾਨੂੰ ਮੇਰੀ ਬੇਟੀ ਦੱਸੀ ਜਾਊਗੀ ਕਿਉਂਕਿ ਇਹਦੇ ਕੋਲ ਕੈਮਰਾ ਹੁੰਦਾ ਹੈਗਾ ਤੇ ਪਤਾ ਇਹਨੂੰ ਲੱਗਦਾ ਵੀ ਕਿੰਨਾ ਕੁ ਫਰਕ ਆ ਰਿਹਾ, ਉਹ ਤੁਹਾਨੂੰ ਸਾਰਾ ਸਹੀ ਗੱਲ ਹੀ ਦੱਸੂਗੀ। ਦੇਖੋ ਜੀ, ਪਹਿਲਾ ਸੂਟ ਇਹ ਹੈਗਾ। ਦੁਪੱਟਾ ਜਿਸ ਤਰ੍ਹਾਂ ਮੈਂ ਤੁਹਾਨੂੰ ਜਾਰਜਟ ਦੇ ਦੱਸੇ ਨੇ, ਉਸ ਤਰ੍ਹਾਂ ਦੇ ਤੁਸੀਂ ਦੁਪੱਟੇ ਰਖਵਾ ਸਕਦੇ ਹੋ। ਆਪਣੇ ਫਾਸਟਲੀ ਆਰਡਰ ਕਰ ਦਿਓ। ਕੱਲ੍ਹ ਵਾਲੀਆਂ ਭੈਣਾਂ ਨੇ ਸੂਟ ਰਖਵਾਏ ਹੋਏ ਨੇਗੇ, ਕੁਛ ਕੁ ਨੇ ਪੇਮੈਂਟ ਕਰਤੀ, ਜਿਨ੍ਹਾਂ ਦੇ ਪੈਂਡਿੰਗ ਪਏ ਨੇਗੇ ਆਪਣੀ ਪੇਮੈਂਟ ਕਰਕੇ ਸੂਟ ਤੁਸੀਂ ਲੈ ਸਕਦੇ ਹੋ। ਦੂਜਾ ਕਲਰ ਦੇਖੋ ਤੁਸੀਂ, ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈਗਾ ਇਹਨਾਂ ਦਾ। ਕੋਈ ਵੀ ਤੁਸੀਂ ਰੱਖੜੀਆਂ ਲਈ ਗਿਫਟ ਦੇਣਾ, ਕੁਛ ਵੀ ਉਹ ਕਰਨਾ, ਇੰਨੀ ਕੁ ਜ਼ਿਆਦਾ ਸੋਹਣੀ ਜਾਰਜੱਟ ਹੈ ਜਿੰਨੀ ਵੀ ਤੁਸੀਂ ਕਹਿ ਦੋ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਚੈੱਕ ਜਾਰਜੱਟ ਦੇ ਉੱਪਰ ਨਿਊ ਪ੍ਰਿੰਟ ਆਇਆਗਾ।
ਸਕਰੀਨਸ਼ਾਟ ਲੈ ਲਓ ਤੇ ਆਪਣਾ ਫਾਸਟ ਹੀ ਆਰਡਰ ਕਰ ਦਿਓ।
ਠੀਕ ਹੈ ਜੀ, ਦੂਜਾ ਪ੍ਰਿੰਟ ਇਹਦੇ ਵਿੱਚ ਇਹ ਹੈਗਾ। ਇਹਦੇ ਨਾਲ ਦੇ ਤੁਹਾਨੂੰ ਮਿਲ ਜਾਣਗੇ ਜੀ ਚਾਰ ਸੂਟ, ਜਿਨ੍ਹਾਂ ਭੈਣਾਂ ਨੇ ਦੋ ਲੈਣੇ ਨੇ, ਤਿੰਨ ਲੈਣੇ ਨੇ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਸਾਨੂੰ ਸੇਮ ਚਾਰ ਸੂਟ ਚਾਹੀਦੇ ਨੇਗੇ, ਕਿੰਨੇ ਵੀ ਚਾਹੀਦੇ ਨੇ ਨਾ ਤੁਹਾਨੂੰ, ਤੁਸੀਂ ਲੈ ਲਿਓ। ਲਓ ਜੀ,
ਇਹ ਵਾਲਾ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ।
ਪ੍ਰਿੰਟ ਤੁਸੀਂ ਦੇਖਿਓ, ਇਹ ਭੈਣਾਂ ਨੇ ਦੋ ਦੋ ਤਿੰਨ ਤਿੰਨ ਸੂਟ ਲਏ ਨੇਗੇ ਇਹ ਸਟਾਕ ਦੇ ਵਿੱਚੋਂ, ਤੇ ਤੁਸੀਂ ਵੀ ਲੈ ਸਕਦੇ ਹੋਗੇ ਆਪਣੀ ਚੋਇਸ ਅਨੁਸਾਰ ਆਪਣੇ ਸਿਲੈਕਟ ਕਰਕੇ, ਕਿਉਂਕਿ ਹੁਣ ਤਾਂ ਆਪਾਂ ਪੂਰੇ ਰੋਲ ਹੀ ਲਿਆਂਦੇ, ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚੋਂ ਕਰਾਉਂਗੀ ਮੈਂ ਆਪਣਾ ਸੂਟ, ਤੇ ਮੈਨੂੰ ਕਾਫੀ ਜ਼ਿਆਦਾ ਸੋਹਣਾ ਲੱਗਿਆ। ਦੇਖੋ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਆਪਾਂ ਇਹਦੇ ਨਾਲ ਰਖਾਵਾਂਗੇ ਜਿਸ ਤਰ੍ਹਾਂ ਦੇ ਫਲਾਵਰ ਪਏ ਹੋਏ ਨੇ ਉਸ ਤਰ੍ਹਾਂ ਦੀ ਟਾਈ ਐਂਡ ਡਾਈ ਆਪਾਂ ਦੁਪੱਟਾ ਕਰਾਵਾਂਗੇ ਇਹਦੇ ਨਾਲ ਜਾਰਜਟ। ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਮੇਰੇ ਕੋਲ ਇਸ ਤਰ੍ਹਾਂ ਦਾ ਕਲਰ ਵੀ ਨਹੀਂ ਹੈਗਾ।
ਦੇਖੋ ਜੀ,
ਤੇ
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲਾ।
ਹਾਂਜੀ, ਲਾਈਟ ਕਲਰ ਦੀ ਡਿਮਾਂਡ ਸੀਗੀ, ਜਿਹੜੇ ਭੈਣਾਂ ਨੇ ਲਾਈਟ ਕਲਰ ਲੈਣੇ ਨੇ ਤੁਸੀਂ ਲਾਈਟ ਕਲਰ ਲੈ ਸਕਦੇ ਹੋਗੇ। ਦੇਖੋ ਜੀ, ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਤੁਸੀਂ ਫਰੋਕ ਬਣਾਉਣੀ ਹੈ ਫਰੋਕ ਬਣਾ ਸਕਦੇ ਹੋ, ਜਿੱਦਾਂ ਵੀ ਤੁਹਾਡੀ ਚੋਇਸ ਹੈਗੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ।
ਇਹ ਵਾਲਾ ਬਿਲਕੁਲ ਲਾਈਟ ਆ ਰਿਹਾ ਹੈਗਾ।
ਹੂੰ ਇਹ ਮਤਲਬ ਪਿੰਕ ਪੀਚ ਜਿਹਾ ਕਲਰ ਹੈ, ਬੇਬੀ ਪਿੰਕ ਪੀਚ ਜਿਹਾ। ਇਹਦੇ ਵਿੱਚ ਕਰੀਮ ਆ ਰਿਹਾ ਹੋਣਾ, ਕਰੀਮ ਵਾਈਟ ਆ ਰਿਹਾ ਹੋਣਾ।
ਹਾਂਜੀ,
ਇਹ ਵਾਲਾ ਵੀ ਸੂਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ।
ਇਹ ਰੈੱਡ ਕਲਰ ਦੇ ਉੱਪਰ ਹੈਗਾ।
ਰੋਜ਼ ਰੈੱਡ ਜਿਹਾ ਕਲਰ ਹੈ, ਪੂਰਾ ਰੈੱਡ ਨਹੀਂ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈਗਾ। ਦੇਖੋ, ਜਿੰਨੇ ਮਰਜ਼ੀ ਸੂਟ ਲਿਓ, ਹੁਣ ਕੋਈ ਵੀ ਹੈ ਨਾ ਤੁਹਾਨੂੰ ਇਹ ਨਹੀਂ ਹੈਗਾ ਵੀ ਸੂਟ ਨਹੀਂ ਮਿਲਣਾ ਹੈਗਾ, ਕਿਉਂਕਿ ਤਿੰਨ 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 ਤੋਂ ਲੈ ਕੇ ਚਾਰ ਸੂਟ ਤੱਕ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ, ਤੁਸੀਂ ਲੈ ਸਕਦੇ ਹੋਗੇ। ਇਹਦੇ ਨਾਲ ਦਾ ਤੁਸੀਂ ਬੇਸ ਕਲਰ ਦਾ ਦੁਪੱਟਾ ਰਖਵਾਇਓ ਤਾਂ ਫਿਰ ਕਾਫੀ ਜ਼ਿਆਦਾ ਸੋਹਣਾ ਲੱਗੂਗਾ।
ਇਹ ਵਾਲਾ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ।
ਹਾਂਜੀ, ਇਹਦੇ ਨਾਲ ਦਾ ਮੈਂ ਪਹਿਲਾਂ ਵੀ ਪਾਇਆ ਸੀ ਵੀਡੀਓ ਦੇ ਵਿੱਚ, ਉਹ ਸੋਲਡ ਹੋ ਚੁੱਕਿਆ ਹੈਗਾ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ ਯੈਲੋ, ਤੁਸੀਂ ਲੈ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਸੂਟ ਰਖਵਾ ਸਕਦੇ ਹੋਗੇ। ਹੁਣ ਤੁਹਾਨੂੰ ਕੋਈ ਵੀ ਉਹ ਨਹੀਂ ਹੈਗਾ ਵੀ ਤੁਹਾਨੂੰ ਇੱਕ ਸੂਟ ਮਿਲੂਗਾ, ਉਸ ਤੋਂ ਬਾਅਦ ਨਹੀਂ ਮਿਲਣਾ ਹੈਗਾ। ਜਿੰਨੇ ਵੀ ਤੁਹਾਨੂੰ ਸੂਟ ਚਾਹੀਦੇ ਨੇਗੇ ਓਨੇ ਤੁਸੀਂ ਲੈ ਸਕਦੇ ਹੋ ਆਪਣੇ ਕੋਲੋਂ। ਜੇ ਤੁਸੀਂ ਦੁਪੱਟਾ ਕਹੋਗੇ ਵੀ ਸਾਡਾ ਦੁਪੱਟਾ ਨਾਲ ਸੂਟ ਰੈਡੀ ਕਰਵਾ ਕੇ ਦਿਓ, ਤਾਂ ਸਾਢੇ ਚਾਰ ਸੌ ਦਾ ਜਾਰਜਟ ਦਾ ਦੁਪੱਟਾ ਹੈਗਾ ਤੇ ਡਾਈ ਐਕਸਟਰਾ ਪੈ ਜੂਗੀ। ਤਾਂ ਕਰਕੇ ਹਨਾ ਫਿਰ ਤੁਸੀਂ ਸਾਨੂੰ ਦੱਸ ਸਕਦੇ ਹੋਗੇ ਵੀ ਕਿਵੇਂ ਦਾ ਤੁਸੀਂ ਦੁਪੱਟਾ ਕਰਵਾਉਣਾ, ਕਿਸ ਬੇਸ ਦਾ, ਜਾਂ ਤੁਸੀਂ ਕਹਿ ਦਿਓ ਵੀ ਆਪਣੀ ਮਰਜ਼ੀ ਅਨੁਸਾਰ ਕਰਾ ਦਿਓ ਹਨਾ, ਉਸ ਤਰ੍ਹਾਂ ਤੁਹਾਨੂੰ ਅਸੀਂ ਦੁਪੱਟਾ ਵੀ ਡਾਈ ਕਰਵਾ ਕੇ ਦੇ ਦਾਂਗੇ। ਕੋਈ ਵੀ ਤੁਸੀਂ ਵਰਕ ਵਾਲੇ ਸੂਟ ਦੇਣੇ ਨੇਗੇ ਤਾਂ ਤੁਸੀਂ ਵਰਕ ਵਾਲੇ ਸੂਟ ਵੀ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਆਰੀ work, hand work, machine work, ਜਿਹੜੇ ਹੁਣ ਆਪਣੇ ਸੂਟ ਰੈਡੀ ਹੋ ਰਹੇ ਨੇਗੇ, ਆਰੀ ਤੇ ਮਸ਼ੀਨ ਦੇ ਸੂਟ ਰੈਡੀ ਹੋ ਰਹੇ ਨੇਗੇ। ਜਲਦ ਤੁਹਾਡੇ ਲਈ ਵੀਡੀਓ ਬਣਾਵਾਂਗੇ। ਕਾਫੀ ਸਾਰੇ ਸੂਟ ਨੇਗੇ ਰੈਡੀ ਹੋ ਰਹੇ ਨੇ, ਇਕੱਠੇ ਸੂਟ ਰੈਡੀ ਹੋ ਕੇ ਆਉਣਗੇ। ਆਪਾਂ ਟੁੱਟਵੀਂ ਨਹੀਂ ਵੀਡੀਓ ਬਣਾਉਂਦੇ ਹੈਗੇ, ਕਿਉਂਕਿ ਫਿਰ ਉਹ ਮਜ਼ਾ ਹੀ ਨਹੀਂ ਆਉਂਦਾ ਜੀ ਵੀਡੀਓ ਬਣਾਉਣ ਦੇ ਵਿੱਚ। ਤੇ ਕੱਲ੍ਹ ਮੈਂ ਵਰਕ ਵਾਲੇ ਸੂਟ ਪਾਏ ਸੀ, ਉਹ ਭੈਣਾਂ ਨੇ ਆਰਡਰ ਦਿੱਤੇ ਸੀ, ਉਹ ਵੀ ਆਪਾਂ ਕੰਮ ਤੇ ਲਗਵਾਤੇ, ਥੋੜ੍ਹੀ ਜਿਹੀ ਜਲਦੀ ਸੀ ਉਹਨਾਂ ਨੂੰ ਤੇ ਆਪਾਂ ਲਗਵਾਤੇ। ਤੁਸੀਂ ਵੀ ਦੇਣਾ ਚਾਹੁੰਦੇ ਹੋ ਕਿ ਕੋਈ ਵੀ ਤੁਹਾਡੀ ਆਪਣੀ ਚੋਇਸ ਦਾ ਵਰਕ ਹੈਗਾ ਤਾਂ ਤੁਸੀਂ ਆਪਣੇ ਨਾਲ ਸ਼ੇਅਰ ਕਰ ਸਕਦੇ ਹੋਗੇ ਪਿਕ, ਤਾਂ ਤੁਸੀਂ ਆਪਣੇ ਕੋਲੋਂ ਬਣਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ ਸੂਟਾਂ ਦਾ, ਹਰ ਤਰ੍ਹਾਂ ਦਾ ਦੁਪੱਟਿਆਂ ਦਾ ਫੈਬਰਿਕ ਅਵੇਲੇਬਲ ਹੈਗਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਚਾਹੀਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ ਆਪਣੇ ਕੋਲੋਂ। ਕੋਈ ਵੀ ਤੁਸੀਂ hand work party wear suit ਵਿਆਹ ਲਈ ਕਰਵਾਉਣੇ ਨੇਗੇ ਤਾਂ ਤੁਸੀਂ ਉਹ ਵੀ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਕੋਈ ਵੀ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੇ ਆਪਣਾ ਤੁਸੀਂ ਸੂਟ ਰਖਵਾ ਸਕਦੇ ਹੋ, ਬੁੱਕ ਕਰਵਾ ਸਕਦੇ ਹੋਗੇ। ਤੇ ਜਿਹੜੇ ਆਪਾਂ ਕੱਲ੍ਹ ਪਰਸੋਂ ਸੂਟ ਪਾਏ ਸੀ, ਉਹਦੇ ਵਿੱਚੋਂ ਨਹੀਂ ਸੂਟ ਹੈਗੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸੂਟ ਸੀਗੇ, ਇੱਕ ਦੋ ਸੂਟ ਅਵੇਲੇਬਲ ਨੇਗੇ ਤੇ ਕਾਫੀ ਭੈਣਾਂ ਦੀ ਡਿਮਾਂਡ ਸੀ ਇਹ ਸੂਟਾਂ ਦੀ। ਕਈ ਭੈਣਾਂ, ਬਹੁਤ ਸਾਰੀਆਂ ਭੈਣਾਂ ਰਹਿ ਗਈਆਂ ਸੀ, ਮੇਰੇ ਕਾਫੀ ਸਾਰੇ ਕਸਟਮਰ ਨੇਗੇ, ਉਹਨਾਂ ਨੂੰ ਨਹੀਂ ਸੂਟ ਮਿਲੇ ਹੈਗੇ ਤੇ ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ ਅੱਜ ਵਾਲੀ ਵੀਡੀਓ ਦੇ ਵਿੱਚ, ਤੇ ਤੁਸੀਂ ਲੈ ਸਕਦੇ ਹੋਗੇ। ਠੀਕ ਹੈ ਜੀ, ਸਕਰੀਨਸ਼ਾਟ ਭੇਜ ਕੇ ਮੈਂਸ਼ਨ ਜਿਹੜਾ ਨੰਬਰ ਹੈ ਉਹ ਆਪਣਾ ਨੀਚੇ ਕੀਤਾ ਹੁੰਦਾ, ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌਂ ਤੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।